ਨਰਿੰਦਰ ਬੀਬਾ ਜੀ ਹੈ, ਉਹ ਉਹਨਾਂ ਨੂੰ ਬਹੁਤ ਪਿਆਰ ਕਰਦੇ ਸੀ।
ਹਾਂਜੀ।
ਦੋਨੋਂ ਜਣੇ ਇੱਕ ਦੂਜੇ ਨੂੰ ਬਹੁਤ ਨੇੜੇ ਸੀਗੇ।
ਅੱਛਾ।
ਬੀਬਾ ਨੇ ਕਿਹਾ ਵੀ ਤੂੰ ਅਲਬੇਲਾ ਦੁਨੀਆ ਤੋਂ ਵੱਖਰਾ ਹੈ। ਉਹਦਾ ਨਾਂ ਹੀ ਫਿਰ ਅਲਬੇਲਾ ਜੀ ਪੈ ਗਿਆ।
ਨਰਿੰਦਰ ਬੀਬਾ ਜੀ ਨੇ ਨਾਮ ਉਹਨਾਂ ਦਾ ਅਲਬੇਲਾ ਰੱਖਿਆ।
ਨਾਮ ਰੱਖ ਲਿਆ, ਕਹਿੰਦੇ ਤੂੰ ਤਾਂ ਅਲਬੇਲਾ ਵੱਖਰਾ ਹੀ ਆ ਦੁਨੀਆ ਤੋਂ, ਕਿਉਂਕਿ ਉਹਨਾਂ ਦੇ ਜਿਹੜੇ ਸ਼ਬਦ ਸੀਗੇ ਜੀ, ਉਹ ਡਿਫਰੈਂਟ ਸੀਗੇ।
ਜੀ,
ਉਹਨਾਂ ਦਾ ਜੇ ਆਪਾਂ ਮਾਪ ਤੋਲ ਕਰੀਏ, ਬਾਪੂ ਕਰਨੈਲ ਸਿੰਘ ਜੀ ਪਾਰਸ ਰਾਮੂ ਵਾਲੀ ਆ, ਤੇ ਜਾਂ ਗੀਤਕਾਰੀ ਖੇਤਰ ਦੇ ਵਿੱਚ ਦੀਦਾਰ ਸੰਧੂ ਜੀ ਹੋਏ ਨੇ, ਤੇ ਜਾਂ ਗੁਰਬਖਸ਼ ਸਿੰਘ ਅਲਬੇਲਾ, ਇਹਨਾਂ ਦੀ ਜਿਹੜੀ ਸ਼ਬਦਾਂ ਦੀ ਚੋਣ ਆ ਵੱਖਰੀ ਆ ਜਦੋਂ ਵੀ ਤੁਸੀਂ ਕਿਤੇ ਗੀਤ ਇਹਨਾਂ ਤਿੰਨਾਂ ਦੇ ਸੁਣੋਗੇ, ਉਹਦੇ ਵਿੱਚ ਕੋਈ ਤੁੱਥ ਮੁੱਥ ਕਰਿਆ ਨਹੀਂ ਸ਼ਬਦ ਆਊਗਾ।
ਜੀ।
ਬਕਾਇਦਾ ਪੰਜਾਬੀ ਨੂੰ ਉਹਨਾਂ ਦੀ ਵੋਕੈਬਲਰੀ ਵੱਡੀ ਸੀ ਸ਼ਬਦਾਂ ਦੀ ਚੋਣ ਤਸ਼ਬੀਹ ਦੇ ਕੇ, ਉਦਾਹਰਨ ਦੇ ਕੇ ਫਿਰ ਉਹ ਗੀਤ ਨੂੰ ਪੂਰਾ ਕਰਦੇ ਸੀ,
ਜੀ। ਜੋ ਅੱਜ ਕੱਲ੍ਹ ਦੇ ਗੀਤਕਾਰਾਂ ਦੇ ਵਿੱਚ ਨਹੀਂ ਹੈ।
ਨਹੀਂ ਜੀ, ਉਹ ਨਹੀਂ, ਨਾ ਨਾ ਜੀ।
ਨੇੜੇ ਤੇੜੇ ਵੀ ਨਹੀਂ ਹੈ।
ਅੱਜ ਤਾਂ ਮਤਲਬ ਅੱਜ ਤਾਂ ਗੀਤ ਹੋਰ ਹੈ। ਉਹਨਾਂ ਦੇ ਗੀਤ ਸੀਗਾ, ਜੇ ਗੀਤ ਲਿਖਣਾ ਵੀ ਹੈ ਨਾ, ਉਹਨੂੰ ਗੀਤ ਹਰ ਬੰਦਾ ਸੁਣ ਸਕੇ।
ਅੱਛਾ।
ਜੇ ਧੀ ਬੈਠੀ ਹੈ ਧੀ ਸੁਣੇ, ਮਾਂ ਬੈਠੀ ਹੈ ਮਾਂ ਸੁਣੇ, ਇੱਕ ਨੌਜਵਾਨ ਹੈ ਉਹ ਸੁਣੇ। ਜਿਵੇਂ ਕਿ ਇੱਕ ਗੀਤ ਦੀ ਮੈਂ ਤੁਹਾਨੂੰ ਉਦਾਹਰਨ ਦਿੰਦਾ, ਉਹਨਾਂ ਦੀ ਨਛੱਤਰ ਛੱਤਾ ਜੀ ਨੇ ਰਿਕਾਰਡ ਕੀਤਾ ਸੀਗਾ।
ਜੀ ਜੀ।
ਮਤਲਬ ਕੋਈ ਫਰੈਂਡ ਹੈ ਆਪਸ ਵਿੱਚ, ਇਹ ਨਹੀਂ ਕੋਈ ਲੇਡੀਜ਼ ਹੋ ਸਕਦੀ, ਕੁੜੀ ਹੋ ਸਕਦੀ ਹੈ, ਕੋਈ ਮੁੰਡੇ ਦੋ ਹੋ ਸਕਦੇ ਆ, ਕੋਈ ਭਰਾ ਹੋ ਸਕਦੇ ਆ। ਕਹਿੰਦੇ ਤੁਰ ਗਿਆ ਸੋਹਣਾ ਸਾਡੀ ਜਿੰਦ ਨਾਲੇ ਲੈ ਗਿਆ, ਮਿਲਾਂਗੇ ਜ਼ਰੂਰ ਕਦੇ ਜਾਂਦਾ ਹੋਇਆ ਕਹਿ ਗਿਆ।